ਹਾਂਜੀ ਬਾਈ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ ਜਾਨਵਰ ਜਨਵਰ ਸੈੱਟ ਆ ਸਾਰੇ ਵੀਰਾਂ ਦੇ? ਲਓ ਬਾਬੇ, ਕਰਤੀ ਵਲੌਗ ਦੀ ਸਟਾਰਟਿੰਗ। ਹੋ ਗਿਆ ਬਾਰਾਂ ਦਾ ਤੇ ਧੁੱਪ ਨਿਕਲੀ ਆ ਬਹੁਤ ਹੀ ਜ਼ਿਆਦਾ ਵਧੀਆ ਬਾਈ ਅੱਜ, ਤੇ ਕੱਢਦੇ ਆ ਸਾਰੇ ਬੱਚਿਆਂ ਨੂੰ ਬਾਈ। ਲਓ ਬਾਬੇ, ਉਹ ਜਾਲ ਵੀ ਲਾਤਾ ਤੇ ਬਾਹ ਤੇ ਬੱਚੇ ਵਿੱਚ। ਬੱਚੇ ਟੋਟਲ ਬਾਇਆ ਬਈ ਆਪਾਂ ਅੱਠ। ਦੇਖੋ ਫਿਰ ਬਾਈ, ਕੰਮ ਹੋ ਗਿਆ ਬਈ ਖਰਾਬ। ਬੱਚੇ ਲਿਆਂਦਾ ਜੀ ਉੱਤੇ ਜਾਲ 'ਚ ਧੁੱਪ ਲਵਾਉਣ ਨੂੰ ਤੇ ਬੱਚਾ ਗਿਆ ਆਪਣਾ ਇੱਕ ਉੱਡ। ਆਹ ਫਿਰਦਾ ਬਾਈ ਰੱਤਾ ਬੱਚਾ। ਵੀਹ ਪੱਚੀ ਦਿਨ ਹੋ ਗਏ ਬੰਦ ਕੀਤਿਆਂ ਨੂੰ ਬਾਈ, ਤੇ ਹੁਣ ਦੇਖੋ ਆਉਂਦੇ ਛਤਰੀ ਤੇ ਕਿ ਨਹੀਂ। ਆ ਲਓ ਬਾਬੇ, ਉਹ ਆ ਗਏ ਥੱਲੇ। ਥੱਲੇ ਦੀ ਦਿੰਨੇ ਆਪਾਂ ਅਪਡੇਟ। ਆ ਛੋਟੇ ਖੁੱਡੇ ਬਾਈ ਪੱਠੀਆਂ ਤੇ ਕਬੂਤਰੀਆਂ ਹੀ ਆ ਬਾਈ। ਤਿੰਨ ਇਹ ਚ ਪੱਠੀਆਂ ਛੱਡੀਆਂ ਵੀ ਆ, ਦੋ ਬੈਠੇ ਸਾਹਮਣੇ ਬੱਚੇ ਬਾਈ। ਬੱਚਿਆਂ ਦੀ ਗਰੋਥ ਵੀ ਓਕੇ ਰਿਪੋਰਟ ਹੋਈ ਜਾਂਦੀ ਆ। ਬਾਕੀ ਆ ਵੱਡੇ ਖੁੱਡੇ ਰਹਿ ਗਏ ਬਈ ਆ ਬੱਚੇ ਜਿਹੜੇ ਆਪਾਂ ਪਹਿਲਾਂ ਕਢਾਏ ਸੀਗੇ, ਸਾਰਿਆਂ ਨੂੰ ਵੱਡੇ ਆ ਨਾ। ਇੱਕ ਆ ਬੈਠਾ ਬਾਈ, ਇੱਕ ਆ ਬੈਠਾ ਤੇ ਇੱਕ ਆ ਬੈਠਾ ਤੇ ਇੱਕ ਆ ਬੈਠਾ ਬਾਈ, ਤੇ ਉਹ ਸਾਹਮਣੇ ਇੱਕ ਵੱਡਾ ਕਬੂਤਰ ਬੈਠਾ ਬਾਈ। ਤੇ ਆ ਥੱਲੇ ਬੈਠੀ ਫਿਰਦੀ ਆ ਗੋਲਿਆਂ ਵਾਲੀ ਜੋੜੀ ਬਾਈ। ਗੋਲੇ ਵਾਲੀ ਜੋੜੀ ਦਾ ਵੀ ਬੱਚੇ ਬਾਈ ਓਕੇ ਦੀ ਰਿਪੋਰਟ ਤੇ ਆ, ਤੁਹਾਨੂੰ ਇਹ ਵੀ ਵਿਖਾਉਣਾ। ਲਓ ਬਾਈ ਦੇਖੋ, ਇਹਨਾਂ ਦੋਵਾਂ ਦੇ ਪੈਰਾਂ 'ਚ ਪਾ ਦੀ ਸੀ ਮੈਂ ਠੱਲ ਬਾਈ। ਲਓ ਬਾਈ ਕਮੈਂਟ। ਬਾਕੀ ਬਾਈ ਜਿਹੜਾ ਛੋਟੇ ਖੁੱਡੇ ਦੇ ਨਾਲ ਇੱਕ ਹੋਰ ਛੋਟਾ ਖੁੱਡਾ, ਉਹ ਚ ਰਹੇ ਆਪਣੇ ਆ ਸਾਰੇ ਕਬੂਤਰ ਬਾਈ। ਕਰੋ ਚੈੱਕ ਕਬੂਤਰ ਵੀ ਬਾਈ, ਆ ਫਿਰਦੇ ਬਾਈ ਸਾਰੇ। ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ ਨਵੀਆਂ ਵੀਡੀਓ ਵੇਖ। ਬਾਕੀ ਬਾਈ ਦੂਜੇ ਪਾਸੇ ਫਿਰਦੇ ਆਪਣੇ ਬੱਕਰੀਆਂ ਦੇ ਬੱਚੇ, ਦੇਖੋ ਬਾਈ ਸਾਹਮਣੇ। ਟਾਈਮ ਹੋ ਗਿਆ ਬਾਈ ਇੱਕ ਦਾ ਤੇ ਬੱਚਾ ਬਹਿੰਦਾ ਫਿਰਦਾ ਕੋਠੀਆਂ ਤੇ, ਫਿਰਦਾ ਵੀ ਨੀਵਾਂ ਨੀਵਾਂ ਹੀ ਬਾਈ। ਹੁਣ ਆ ਕੇ ਆਪਣੇ ਘਰ ਤੇ ਤੇ ਦੇਖਦੇ ਆ ਆਉਂਦਾ ਘਰੇ ਕਿ ਨਹੀਂ। ਆ ਕੇ ਖੋਲਤਾ ਬਾਈ ਸੀਲਾਂ ਦਾ ਖੁੱਡਾ, ਤਾਂ ਸੀਲਾਂ ਦੇ ਖੁੱਡੇ 'ਚ ਵੇਖਿਆ ਕਿ ਆਂਡਾ ਬਾਈ ਮੁਰਗੀ ਨੇ ਲਾਇਆ ਹੋਇਆ ਸੀਗਾ ਤੇ ਆਪਾਂ ਚੱਕ ਲਿਆ ਬਾਈ ਆਂਡਾ। ਇਹਨੂੰ ਰੱਖਾਂਗੇ ਇਨਕਿਊਬੇਟਰ 'ਚ ਤੇ ਛੱਡਤੇ ਆਪਾਂ ਮੁਰਗੇ ਬਾਈ ਆਪਣੇ। ਮੁਰਗਾ ਮੁਰਗੀ ਦੋਵੇਂ ਛੱਡਤੇ ਬਾਈ। ਵੀ ਚੰਗੀ ਬਾਈ, ਤੇ ਮੈਂ ਕਿਹਾ ਛੱਡ ਦਈਏ ਆਪਾਂ ਆਪਣੇ ਟਰਕੀਆਂ ਨੂੰ। ਤੇ ਉਸ ਤੋਂ ਪਹਿਲਾਂ ਛੱਡਤੇ ਸੀ ਆਪਾਂ ਸੀਲ ਮੁਰਗਾ ਮੁਰਗੀ। ਮੁਰਗਾ ਫਿਰਦਾ ਬਾਈ ਤੁਹਾਡੇ ਸਾਹਮਣੇ, ਕਰੋ ਚੈੱਕ। ਤੇ ਉਹ ਫਿਰਦੀ ਸਾਹਮਣੇ ਮੁਰਗੀ, ਤੇ ਆਪਾਂ ਟਰਕੀਆਂ ਨੂੰ ਵੀ ਛੱਡਤਾ। ਟਰਕੀ ਵੀ ਕਰਨ ਲੱਗ ਪਏ ਚੀਂ ਚੀਂ ਮਿੱਤਰੋ, ਦੇਖੋ ਟਰਕੀ। ਉਹ ਬਾਈ ਹੋ ਗਿਆ ਉਹੀ ਕੰਮ। ਉਹ ਬੈਠਾ ਸਾਹਮਣੇ ਗੋਲਿਆਂ ਦੇ ਚੋਬਰ ਬਾਈ। ਦੇਖਦੇ ਹਾਂ ਹੁਣ ਸ਼ਾਮ ਨੂੰ ਆਉਂਦਾ ਕਿ ਨਹੀਂ ਬਾਈ, ਲੱਗ ਜੂ ਪਤਾ। ਕੇਰਾਂ ਦਾ ਕੋਠੀ ਤੇ ਬਹਿ ਗਿਆ ਬਾਈ। ਤੇ ਹਾਂਜੀ ਬਾਈ, ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਬੱਚਾ ਆਪਣਾ ਆ ਕੇ ਕੋਠੀ ਤੋਂ ਬਾਈ ਬਹਿ ਗਿਆ ਸੀਗਾ ਛਤਰੀ ਤੇ। ਛਤਰੀ ਤੋਂ ਮੈਂ ਲਾ ਲਿਆ ਬਾਈ ਜਾਲ ਤੇ, ਤੇ ਹੁਣ ਇਹਨਾਂ ਨੂੰ ਤਾੜਦੇ ਆ ਬਾਈ ਦਾਣਾ। ਲਓ ਬਾਈ ਆ ਕੇ ਖੁੱਡੇ ਤੇ ਖੋਲਦੇ ਆ ਗੇਟ। ਲਓ ਬਾਈ ਦੇਖੋ ਜਾਂਦੇ ਫਿਰ।
ਆਹ ਰਹਿ ਗਿਆ ਕੱਲਾ, ਇਹ ਵੀ ਗਿਆ ਬਈ। ਪਾਉਣੇ ਆ ਦਾਣੇ ਬਈ, ਨਾਲੇ ਪਾਉਣੇ ਆ ਇਹਨਾਂ ਨੂੰ ਗਰਮ ਪਾਣੀ। ਮਿਲਦੇ ਆ ਫੇਰ ਬਈ ਤੁਹਾਨੂੰ। ਲਓ ਬਈ, ਪਾ ਦੇ ਦਾਣੇ ਵੱਡੇ ਖੁੱਡੇ 'ਚ, ਨਾਲੇ ਰੱਖਤਾ ਪਾਣੀ ਬਈ। ਤੇ ਇੱਧਰ ਛੋਟੇ ਖੁੱਡੇ 'ਚ ਵੀ ਪਾ ਦੇ ਦਾਣੇ ਬਈ, ਦਿਖਾਉਣਾ ਤੁਹਾਨੂੰ। ਲਓ ਬਈ, ਨਾਲੇ ਪਾਤਾ ਪਾਣੀ ਗਰਮ, ਨਾਲੇ ਪਾ ਦੇ ਬਈ ਦਾਣੇ। ਦੇਖੋ ਖਾਂਦੇ ਬਈ, ਕਿਉਂ ਬੈਠੇ ਸਾਹਮਣੇ ਬੱਚੇ ਬਈ। ਅੱਜ ਦਾ ਵਲੌਗ ਕਰਦੇ ਆ ਬਈ ਖਤਮ, ਮਿਲਦੇ ਆ ਕੱਲ ਨੂੰ ਨਵਾਂ ਵਲੌਗ ਲੈ ਕੇ।